ਈਰਾਨ ਵਿੱਚ ਇੱਕ ਸੰਤ ਹੋਇਆ ਹੈ, ਸੂਫੀ ਸੰਤ ਹੋਇਆ, ਉਹਦਾ ਨਾਮ ਹੈ ਸ਼ੇਖ ਸਾਅਦੀ। ਉਹਨਾਂ ਇੱਕ ਕਿਤਾਬ ਲਿਖੀ ਹੈ ਗੁਲਸਤਾਂ, ਉਹਦੇ ਵਿੱਚ ਉਹ ਇੱਕ ਕਹਾਣੀ ਸੁਣਾਉਂਦੇ, ਇੱਕ ਸਾਖੀ ਲਿਖਦੇ ਆ ਬੜੀ ਪਿਆਰੀ। ਕਹਿੰਦੇ ਇੱਕ ਘਰ ਵਿੱਚ ਮਾਂ ਪੁੱਤ ਰਹਿੰਦੇ ਆ, ਮਾਂ ਬੜੀ ਬਜ਼ੁਰਗ ਹੋ ਚੁੱਕੀ ਹੈ, ਪੁੱਤ ਜਿਹੜਾ ਹੈ ਐ ਨੌਜਵਾਨ ਗੱਭਰੂ ਹੈ, ਪਰ ਬਹੁਤ ਜ਼ਿਆਦਾ ਬਦਤਮੀਜ਼ ਹੈ। ਆਪਣੀ ਮਾਂ ਨੂੰ ਬਹੁਤ ਜ਼ਿਆਦਾ ਭੈੜੇ ਬੋਲ ਬੋਲਦਾ ਹੈ, ਆਪਣੀ ਮਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਦਾ ਹੈ, ਗੱਲ ਗੱਲ ਤੇ ਉਹਦੀ ਨਿਰਾਦਰੀ ਕਰਦਾ, ਕੁਬੋਲ ਬੋਲਦਾ ਹੈ, ਕੌੜੇ ਬੋਲ ਬੋਲਦਾ ਹੈ, ਮਾਂ ਨੂੰ ਆਪਣੇ ਮੂੰਹੋਂ ਝਿੜਕਦਾ ਵੀ ਹੈ, ਮਾਂ ਦੇ ਸਾਹਮਣੇ ਉੱਚਾ ਬੋਲਦਾ ਹੈ, ਮਾਂ ਦੀ ਗੱਲ ਕੋਈ ਵੀ ਨਹੀਂ ਮੰਨਦਾ। ਤੇ ਮਾਂ ਫਿਰ ਵੀ ਉਹਨੂੰ ਪਿਆਰ ਕਰਦੀ ਹੈ, ਫਿਰ ਵੀ ਉਹਦਾ ਸਤਿਕਾਰ ਕਰਦੀ ਹੈ। ਇੱਕ ਦਿਨ ਮਾਂ ਦੀ ਉਹਨੇ ਬਹੁਤੀ ਬੇਇੱਜ਼ਤੀ ਕੀਤੀ, ਬਹੁਤੀ ਨਿਰਾਦਰੀ ਕੀਤੀ। ਅੱਜ ਕਹਿੰਦੇ ਮਾਂ ਦਾ ਹਿਰਦਾ ਬੜਾ ਦੁਖਿਆ ਤੇ ਮਾਂ ਘਰ ਦੇ ਪਿਛਲੇ ਕਮਰੇ ਦੇ ਵਿੱਚ ਗਈ, ਉੱਥੋਂ ਕੁਝ ਸਮਾਨ ਉਹਨੇ ਫੋਲਿਆ ਤੇ ਉਹ ਸਮਾਨ ਦੇ ਵਿੱਚੋਂ ਉਹਨੂੰ ਆਪਣੇ ਉਹ ਨੌਜਵਾਨ ਪੁੱਤ ਦਾ ਪੰਘੂੜਾ ਮਿਲਿਆ, ਜਿਹਦੇ ਵਿੱਚ ਪਾ ਕੇ ਉਹਨੂੰ ਪੜ੍ਹਾਉਂਦੀ ਸੀ, ਲੋਰੀਆਂ ਦਿੰਦੀ ਸੀ। ਕਹਿੰਦੇ ਮਾਂ ਨੇ ਉਹ ਪੰਘੂੜਾ ਕੱਢਿਆ ਤੇ ਲੈ ਕੇ ਵਿਹੜੇ ਵਿੱਚ ਰੱਖ ਦਿੱਤਾ, ਜਿੱਥੇ ਉਹਦਾ ਪੁੱਤ ਬੜੇ ਗੁੱਸੇ ਵਿੱਚ ਮਾਂ ਵੱਲ ਘੂਰਦਾ ਹੈ। ਤੇ ਮਾਂ ਨੇ ਬੜੀ ਨਿਮਾਣੀ ਜਿਹੀ ਹੋ ਕੇ, ਬੜੀ ਨਿਤਾਣੀ ਜਿਹੀ ਹੋ ਕੇ, ਬੜਾ ਤਰਲਾ ਜਿਹਾ ਲੈ ਕੇ ਆਖਿਆ, ਵੇਖ ਮੇਰਾ ਪੁੱਤ ਕਿੱਡਾ ਸੋਹਣਾ ਲੱਗਦਾ, ਵੇਖ ਗੁੱਸੇ ਹੁੰਦਾ ਵੀ ਕਿੱਡਾ ਮੈਨੂੰ ਸੋਹਣਾ ਲੱਗਦਾ ਹੈ, ਕਿੱਡਾ ਮੈਨੂੰ ਪਿਆਰਾ ਲੱਗਦਾ ਹੈ। ਤੇ ਪੁੱਤਰਾ ਅੱਜ ਦੋ ਗੱਲਾਂ ਮੇਰੀਆਂ ਸੁਣੀਂ, ਇੱਕ ਮੇਰੀ ਆ ਬੁਢਾਪੇ ਵੱਲ ਵੇਖ ਤੇ ਦੂਸਰਾ ਪੰਘੂੜੇ ਵੱਲ ਵੇਖ। ਮੈਂ ਸਦਕੇ ਜਾਵਾਂ ਤੇਰੇ ਵਿੱਚ ਜ਼ੋਰ ਬੜਾ ਹੈ, ਮੈਂ ਸਦਕੇ ਜਾਵਾਂ ਤੂੰ ਜਵਾਨੀਆਂ ਮਾਣੇ, ਪਰ ਮੈਂ ਕੁਛ ਤੈਨੂੰ ਯਾਦ ਕਰਾਵਾਂ, ਜਦੋਂ ਤੂੰ ਛੋਟਾ ਸੀ ਨਾ ਚਾਰ ਪੰਜ ਮਹੀਨੇ ਦਾ, ਤੇ ਇਸੇ ਪੰਘੂੜੇ ਵਿੱਚ ਪਾ ਕੇ ਮੈਂ ਤੈਨੂੰ ਲੋਰੀਆਂ ਦੇ ਕੇ ਸਵਾਇਆ ਕਰਦੀ ਸੀ। ਮੈਂ ਤੈਨੂੰ ਪੰਘੂੜੇ ਵਿੱਚ ਪਾਉਣਾ, ਝੂਟੇ ਦੇਣੇ, ਲੋਰੀਆਂ ਸੁਣਾਉਣੀਆਂ ਤੇ ਤੂੰ ਸੌਂ ਜਾਣਾ ਤੇ ਮੈਂ ਫਿਰ ਆਪਣੇ ਘਰ ਦੇ ਕੰਮ ਵਿੱਚ ਰੁੱਝ ਜਾਣਾ। ਕੁਝ ਸਮੇਂ ਬਾਅਦ ਤੇਰੀ ਬਹੁਤ ਵਿਲਕਵੀਂ ਆਵਾਜ਼ ਵਿੱਚ ਇੱਕ ਮੈਨੂੰ ਚੀਕ ਸੁਣਾਈ ਦੇਣੀ, ਮੈਂ ਸਾਰਾ ਘਰ ਦਾ ਕੰਮ ਧੰਦਾ ਛੱਡ ਕੇ ਦੌੜ ਕੇ ਤੇਰੇ ਪੰਘੂੜੇ ਦੇ ਨੇੜੇ ਆਉਣਾ ਤੇ ਆ ਕੇ ਵੇਖਣਾ ਮੇਰਾ ਲਾਲ ਰੋਇਆ ਕਿਹੜੀ ਗੱਲੋਂ ਹੈ, ਮੇਰਾ ਪੁੱਤ ਰੋਇਆ ਕਿਹੜੀ ਗੱਲੋਂ ਹੈ। ਤੇ ਕਹਿੰਦੀ, ਪੁੱਤਰਾ ਸੱਚ ਮੰਨੀਂ, ਜਦੋਂ ਮੈਂ ਤੇਰੇ ਨੇੜੇ ਆ ਕੇ ਵੇਖਣਾ ਤੇ ਕੀ ਵੇਖਣਾ, ਇੱਕ ਛੋਟੀ ਜਿਹੀ ਨਿਗੂਣੀ ਜਿਹੀ ਮੱਖੀ, ਉਹ ਕਦੇ ਤੇਰੇ ਮੱਥੇ ਤੇ ਬੈਠਦੀ ਹੈ, ਕਦੇ ਤੇਰੇ ਨੱਕ ਤੇ ਬਹਿੰਦੀ ਹੈ, ਤੇ ਤੇਰੇ ਛੋਟੇ ਛੋਟੇ ਹੱਥ ਤੇਰੇ ਕੋਲੋਂ ਆਪਣੇ ਨੱਕ ਤੇ ਬੈਠੀ ਹੋਈ ਮੱਖੀ ਵੀ ਉਡਾਈ ਨਹੀਂ ਸੀ ਜਾਂਦੀ। ਤੂੰ ਇੰਨਾ ਬੇਬਸ, ਤੂੰ ਇੰਨਾ ਕਮਜ਼ੋਰ ਸੀ। ਤੇ ਪੁੱਤਰਾ ਫਿਰ ਉਹ ਆ ਕੇ ਮੈਂ ਤੇਰੇ ਨੱਕ ਮੂੰਹ ਤੋਂ ਮੱਖੀ ਉਡਾਉਣੀ ਤੇ ਬੜੇ ਮਖਮਲੀ ਕੂਲੇ ਬਸਤਰ ਨਾਲ ਤੇਰੇ ਸੋਹਣੇ ਚੰਦ ਵਰਗੇ ਮੁਖ ਨੂੰ ਢੱਕ ਦੇਣਾ ਤੇ ਫਿਰ ਤੂੰ ਸੌਂ ਜਾਣਾ। ਤੇ ਪੁੱਤਾ, ਜਵਾਨੀਆਂ ਮਾਣ, ਮੈਂ ਤੇਰਾ ਉਹ ਵੀ ਰੂਪ ਵੇਖਿਆ ਜਦੋਂ ਤੇਰੇ ਕੋਲੋਂ ਨੱਕ ਤੋਂ ਮੱਖੀ ਨਹੀਂ ਸੀ ਉਡਾਈ ਜਾਂਦੀ, ਤੇ ਅੱਜ ਵੀ ਤੇਰਾ ਮੈਂ ਰੂਪ ਵੇਖਦੀ, ਮੇਰਾ ਪੁੱਤ ਜਵਾਨੀ ਭਰ ਗਿਆ ਤੇ ਮਾਂ ਨੂੰ ਦਬਕੇ ਮਾਰਨ ਜੋਗਾ ਹੋ ਗਿਆ। ਮੈਂ ਸਦਕੇ ਜਾਵਾਂ ਆਪਣੇ ਲਾਲ ਦੇ। ਕਹਿੰਦੇ ਜਦੋਂ ਮਾਂ ਨੇ ਬੜੇ ਵਰਾਗ ਵਿੱਚ ਆ ਕੇ ਆ ਦੋ ਗੱਲਾਂ ਆਪਣੇ ਪੁੱਤ ਨੂੰ ਉਹਦੇ ਬਚਪਨ ਦੀਆਂ ਸੁਣਾਈਆਂ, ਭੁੱਬਾਂ ਮਾਰ ਕੇ ਰੋ ਪਿਆ ਤੇ ਮਾਂ ਦੇ ਚਰਨਾਂ ਤੇ ਸਿਰ ਰੱਖ ਕੇ ਕਹਿੰਦਾ, ਮਾਂ, ਮੈਂ ਭੁੱਲ ਗਿਆ ਸੀ, ਪਿਛਲੀਆਂ ਭੁੱਲਾਂ ਦੀ ਮੈਨੂੰ ਮੁਆਫੀ ਦੇ ਤੇ ਮੈਂ ਪ੍ਰਣ ਕਰਦਾ ਅੱਜ ਤੋਂ ਬਾਅਦ ਤੇਰੇ ਅੱਗੇ ਕਦੇ ਉੱਚਾ ਨਹੀਂ ਬੋਲਾਂਗਾ। ਸੋ ਆਪਣੇ ਬਚਪਨ ਨੂੰ ਯਾਦ ਕਰ ਲੈਣਾ ਚਾਹੀਦਾ ਹੈ ਵੀ ਇਹਨਾਂ ਮਾਪਿਆਂ ਦੇ ਕਰਕੇ ਸਾਡਾ ਜਨਮ ਹੋਇਆ ਤੇ ਇਹਨਾਂ ਮਾਪਿਆਂ ਕਰਕੇ ਸਾਡਾ ਇਹ ਜੀਵਨ, ਸਾਡਾ ਇਹ ਸਰੀਰ ਹੈ। ਤੇ ਅੱਜ ਦੀ ਜਨਰੇਸ਼ਨ ਕਹਿੰਦੀ, "It's my life, ਤੁਸੀਂ ਕੌਣ ਹੋ? ਅਸੀਂ ਆਪਣੇ ਹਿਸਾਬ ਨਾਲ ਜ਼ਿੰਦਗੀ ਜੀਣੀ ਹੈ।"